ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਏ 25ਵਾਂ ਦਿਨ ਤੇ ਆ ਗਏ ਆ ਗਰਾਊਂਡ 'ਚ ਤੇ ਮਿਹਨਤ ਚੱਲਣ ਡਈ ਐ ਪਿੱਛੇ ਤੇ ਅੱਜ ਪੈਣਗੇ ਪਟਾਕੇ। ਤੇ ਅੱਜ ਮੌਸਮ ਵੀ ਗਰਮੀ ਵਾਲਾ ਵਾ, ਦੋ ਦਿਨ ਸੌਖੇ ਲੰਘ ਗਏ ਆ ਤੇ ਹੁਣ ਕੋਚ ਸਾਹਿਬ ਕਰਾਉਣਗੇ ਤਸੱਲੀਆਂ ਤੇ ਤੁਹਾਨੂੰ ਵਿਖਾਉਣੇ ਆ ਅੱਗੇ ਅੱਗੇ ਹੁੰਦਾ ਕੀ ਆ। ਮੋਟਰਸਾਈਕਲ ਕੱਲ੍ਹ ਪਾਥੀਆਂ ਤੇ ਚਾੜ੍ਹਤਾ।
ਭਾਈ ਨਹੀਂ।
ਢਾਇਆ ਨੀ ਪਿੰਡ ਦੀ ਬੁੜੀ ਨੇ ਜਦ ਕਿ ਪਾਥੀਆਂ।
ਭਾਈ ਚੁਕਾਉਂਦਾ ਵੀ ਸੀ ਮੋਟਰਸਾਈਕਲ ਕੱਲ੍ਹ।
ਸਟੰਟ ਵੰਟ ਪਾਉਂਦਾ ਸੀ।
ਸਟੰਟ ਕਰਾਏ ਕਿ ਨਹੀਂ ਦੱਸ? ਉਹ ਵੀ ਭਾਜੀ ਹੱਸੀ ਜਾਂਦਾ ਹੁਣ।
ਇਹਨੇ ਵੀ ਚੁਕਾਈ ਭਾਜੀ।
ਮੈਂ ਨਹੀਂ ਚੁਕਾਇਆ ਮੋਟਰਸਾਈਕਲ।
ਚਲੋ ਉੱਠ।
ਉਹ ਸ਼ੁਕਰ ਆ, ਬੈਠ ਕਹਾਂ ਲਾਉਣਾ।
ਲਓ ਜੀ, ਪਹਿਲਾ ਸੈੱਟ ਚੱਕੋ ਜੀ, ਖਿੱਚ ਕੇ, ਖਿੱਚ ਕੇ। ਅੱਜ ਲਾਲੇ ਹੁਣੀਂ ਘਰੋਂ ਕੱਢ ਕੇ ਲਿਆਂਦੇ ਠਾ ਕੇ। ਉਹ ਹੀ ਆਂਦਾ ਈ ਉਹ ਵੇ। ਬਦਾਮਾਂ ਵਾਲੀਆਂ ਪਾਉਣ ਆਇਆ ਅੱਜ ਫੇਰ।
ਓਏ, ਅੱਜ ਘਰਾਂ ਵਿੱਚੋਂ ਕੱਢ ਕੱਢ ਠੋਕਣੇ।
ਆਹੋ, ਅੱਜ ਰਾਜ਼ੀਨਾਮਾ ਨਹੀਂ ਕਰਨੇ, ਘਰੋਂ ਕੱਢ ਕੱਢ ਠੋਕਣੇ ਆ। ਭਾਜੀ ਆਈ ਤੇ ਆਇਆ ਹੋਇਆ ਅੱਜ, ਭਾਜੀ ਕਹਿੰਦਾ ਨਹੀਂ।
ਚੱਲ।
ਭਾਜੀ, ਸਹਿਜ ਜੀਭਾਂ ਕੱਢਦਾ ਮਗਰੋਂ।
ਨਹੀਂ ਕੱਢੀਆਂ।
ਚੱਲ।
ਚੱਲ। ਚੱਲ। ਚੱਲ, ਚੱਲ, ਤੁਰਦਾ ਕਾਹਤੋਂ ਨੀ ਗਾ? ਸ਼ਾਬਾਸ਼। ਚੱਲ, ਚਲੋ, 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 ਗੋਡਾ। ਭਾਜੀ, ਸਹਿਜ ਬੈਠਕ ਨਹੀਂ ਮਾਰਦਾ।
ਹੱਥ ਸਿਰ ਤੇ ਰੱਖ।
ਚਲੋ, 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 ਚਲੋ। ਮੋਟਾ ਮਸਾਂ ਹੀ ਪਹੁੰਚਿਆ ਉੱਥੇ ਤਾਈਂ। ਇਹ ਆਹ ਵੇ।
ਘਰੇ ਨਾ ਬਦਾਮ ਨਹੀਂ ਦੇਣੇ, ਦੇਣੇ ਪੈਣੇ ਆ ਬਦਾਮ।
ਆਹ ਵੇਖ ਹਾਂ। ਨੱਚਦਾ ਕਿ ਨਹੀਂ? ਉਹ ਵੇਖ ਲੈ, ਜਦੋਂ ਬਦਾਮ ਕਹਿ ਦਈਦਾ ਤੇਜ਼ ਹੋ ਜਾਂਦਾ। ਆਹ ਵੇ, ਆਹ ਵੇ। ਬਦਾਮ ਤੇਜ਼ ਹੋ ਗਏ। ਉਹ ਮਗਰਲਾ ਵੀ ਕਹਿੰਦਾ ਮੈਂ ਵੀ ਮਗਰ ਹੀ ਆ। ਸਹਿਜ ਦੇ ਤਾਂ ਔਖੇ ਹੀ ਲੱਗਦੇ ਬਦਾਮ ਜਿੱਦਾਂ ਤੁਰਿਆ ਆਉਂਦਾ ਵਾ। ਹੈਂ ਸਹਿਜ, ਤੇਰੇ ਬਦਾਮ ਔਖੇ ਲੱਗਦੇ ਮੈਨੂੰ।
ਬਿੱਲੇ, ਬਿੱਲੇ, ਆਹ ਪੱਟਾਂ ਤੇ ਹੱਥ ਕਾਹਤੋਂ ਰੱਖਦਾ? ਇਹਦੇ ਕੱਟ ਕੇ ਆਪਾਂ ਇਹਨੂੰ ਦੇ ਦੇਣੇ।
ਆਹੋ।
ਇਹਨੂੰ ਦੱਸਿਆ ਕਰ, ਇੱਧਰ ਆ, ਮੇਰੇ ਨਾਲ ਗੱਲ ਤਾਂ ਕਰ। ਕਿੰਨੇ ਲੋਕ ਦੇਖਦੇ ਤੈਨੂੰ, ਤੇ ਫਾਇਦਾ ਕਿਹਨੂੰ ਹੋਣਾ?
ਮੈਨੂੰ।
ਕਮਾਈ ਇਹਨੇ ਆਪਣੇ ਤੋਂ ਕਰਨ ਡਿਆ ਹਨਾ, ਮੇਰਾ ਵੀ ਪਾ ਦਿੰਦਾ, ਤੇਰਾ ਵੀ ਪਾ ਦਿੰਦਾ ਹਨਾ।
ਤੂੰ ਭਾਜੀ ਨੂੰ ਕਿਹਾ ਨਹੀਂ ਕੱਲ੍ਹ, ਕਹਿੰਦਾ ਲੰਮਾ ਜਿਹਾ ਆ ਗਿਆ ਫੇਰ।
ਭਾਈ ਫੇਰ ਇਹਨੇ ਕਿਹਾ ਹੋਊਗਾ।
ਹਨਾ?
ਸਾਹ ਕੱਢਿਆ ਕਰ।
ਇਹ ਭਰਾਵਾ ਕੋਚ ਨੂੰ ਵੀ ਇਦਾਂ ਕਹਿੰਦਾ ਸੀ ਕੱਲ੍ਹ।
ਅੱਛਾ, ਕੋਚ ਸਾਹਿਬ ਨੂੰ ਵੀ ਕਹਿੰਦਾ ਸੀ?
ਨਹੀਂ ਭਾਈ, ਝੂਠ ਬੋਲਦਾ ਇਹ।
ਹਾਂ।
ਇਹਨੇ ਹੁਣ ਵੀ ਮੇਰੇ ਤੇ ਉੱਥੇ ਗੱਲ ਲਾ ਤੀ ਬੈਠੇ ਬੈਠੇ।
ਕਹਿੰਦਾ ਗੱਡੀ ਚੁਕਾਉਣੀ, ਕਹਿੰਦਾ ਅੱਗਿਓਂ ਕੋਚ ਦੀ ਅੱਜ ਮੈਂ।
ਹਾਂਜੀ, ਆ ਗਿਆ ਦੱਸ। ਇਹ ਯਾਰ ਇਦਾਂ ਦਾ ਹੀ ਆ ਨਾ, ਧੱਕਾ ਹੀ ਕਰਦਾ ਤੇਰੇ ਨਾਲ ਵੈਸੇ। ਮੇਰੀ ਗੱਲ ਸੁਣ, ਇੱਕ ਵਾਰ ਫੜ ਕੇ ਢਾਰਾ, ਤੇਰੇ ਨਾਲੋਂ ਜ਼ਿਆਦਾ ਤਗੜਾ ਤੇ ਨਹੀਂਗਾ? ਤੇਰੇ ਕਿ ਜਿੱਡਾ ਹੀ ਲੱਗਣਾ।
ਮੈਂ ਕਿਹਾ ਗੱਡੀ ਓਦਾਂ ਨਾ ਚੁਕਾ ਦੇ।
ਸਹਿਜ ਓਏ, ਬਹੁਤ ਘੈਂਟ ਲਾਣਾ, ਮਿਹਨਤ ਕਰਦੇ ਇੱਕ ਵਾਰੀ। ਕਰ, ਅੰਗੂਠਾ ਨਹੀਂ ਕਰਕੇ ਚੱਲਿਆ, ਥਾਪੀ ਮਾਰ ਦੇ ਹੁਣ।
ਇਹਨੂੰ ਦੱਸ, ਇਹਨੂੰ ਕਹਿ, ਅਮਨ ਨੂੰ ਚੈਲੰਜ ਕਰ ਕਿ ਤੂੰ ਲਾ ਮੇਰੇ ਨਾਲ ਮਿਹਨਤ, ਬਰਾਬਰ ਲਾ।
ਚੱਲ ਆ।
ਆ ਕੇ ਬਰਾਬਰ ਵੱਜ।
ਬਾਹਲਾ ਤੇਜ਼ ਹੋਇਆ। ਸਹਿਜ ਨੂੰ ਫੜ ਲੈ। ਉਹ ਲੈ, ਫੜ ਹੀ ਨਹੀਂ ਹੁੰਦਾ।
ਗਿੱਚੀ ਚ, ਗਿੱਚੀ ਚ ਮਾਰੀਂ।
ਗਿੱਚੀ ਚ ਮਾਰ ਨਹੀਂ ਦਿੰਦਾ ਹੁਣ। ਉਹ ਭੈਣ ਦੀ ਆ।
ਸਹਿਜ ਤੇਜ਼ ਆ ਅਮਨ, ਤੇਰੇ ਨਾਲੋਂ ਸਹਿਜ ਤੇਜ਼ ਆ। ਸਹਿਜ ਖਿੱਚ ਕੇ। ਬਸ, ਬਸ, ਆ ਗਿਆ ਈ।
ਉਹ ਮੈਂ ਡਿੱਗ ਪਿਆ।
ਸਹਿਜ ਥਾਪੀ ਮਾਰਨੀ ਹੁਣ, ਮੂਹਰੇ ਰਿਹਾ ਤੂੰ। ਓ ਵੇ, ਉਹ ਬੱਸ ਹੋ ਗਈ। ਉਹ ਬੱਸ ਹੋ ਗਈ ਵੱਡੇ ਬਾਡੀ ਬਿਲਡਰ ਦੀ ਕਹਿ। ਚੱਲ ਉਹ ਵੇਖ ਗੱਲਾਂ ਕਰਦਾ। ਝੂਠ ਝੂਠ ਹੀ ਹੁੰਦਾ ਕਿ ਸੱਚ ਸੱਚ ਹੀ ਹੁੰਦਾ, ਕਹਿ ਦੇ।
ਥਾਪੀਆਂ ਇੱਧਰ ਚੱਲਣ ਡੀਆਂ ਵਾ। ਮੈਂ ਮੂਹਰੇ ਆ।
ਨਹੀਂ ਹੁਣ, ਅੱਛਾ, ਤੈਨੂੰ ਕੀ ਫੀਲ ਹੋ ਰਿਹਾ ਇਹਨੂੰ ਹਰਾ ਕੇ ਤੈਨੂੰ?
ਬਹੁਤ ਖੁਸ਼ੀ।
ਬਹੁਤ ਖੁਸ਼ੀ ਹੋ ਰਹੀ ਹੈ ਨਾ? ਤੂੰ ਕਹਿ ਸੱਚ ਦੀ ਜਿੱਤ ਹੋਈ ਹੈ ਨਾ?
ਸੱਚ ਦੀ ਜਿੱਤ।
ਅੱਛਾ, ਤੇ ਅਮਨ ਫੇਰ ਕੀ ਆ, ਝੂਠਾ ਵਾ?
ਹਾਂਜੀ।
ਚਲੋ ਹਾਂ ਅਮਨ, ਤੂੰ ਦੱਸ ਵੀ।
ਮੈਂ ਭਾਜੀ ਹਾਰ ਗਿਆ, ਇਹ ਝੂਠਾ ਪੈ ਗਿਆ।
ਓਹ।
ਮੈਂ ਨਹੀਂ ਕੁਛ ਕਹਿੰਦਾ ਇਹਨੂੰ ਭਰਾਵਾ ਅੱਗੇ ਤੋਂ।
ਬਾਹਰ ਤੂੰ ਹੁਣ ਦੁਬਾਰਾ ਪੰਗਾ ਨਹੀਂ ਲੈਣਾ ਸਹਿਜ ਨਾਲ, ਚੰਗਾ?
ਭਾਜੀ ਸੌਰੀ।
ਓਵੇ, ਸੌਰੀ ਕਰਾ ਤੀ ਨਾ ਅੱਜ। ਅੱਜ ਸਹਿਜ ਨੇ ਅਮਨ ਤੋਂ ਸੌਰੀ ਕਰਾ ਤੀ। ਵਾਹ।
ਇਹ ਨਹੀਂ ਕਿਹਾ ਝੂਠ ਮਾਰੀ ਜਾਂਦਾ ਤੇ ਇੱਕ ਸੈੱਟ ਰਹਿੰਦਾ।
ਝੂਠ ਨਾ ਮਾਰ।
ਤਿੰਨ ਲੱਗੇ ਆ ਨਾ ਸੈੱਟ ਤੁਹਾਡੇ।
ਫਿਰ ਲਾ। ਇਹ ਭਾਈ, ਇਹ ਕਿਹੜਾ ਸਾਡੇ ਸੈੱਟ ਚ?
ਤੁਹਾਡੇ ਨਾਲ ਅੱਗੇ ਤੇ ਤੇਰੇ ਇਹ ਆ ਓਏ।
ਇਹ ਨਹੀਂ ਗਾ।
ਇਹ ਕਿਉਂ ਨਹੀਂ?
ਅਸੀਂ ਪਤਾ ਕੌਣ ਕੌਣ ਆ? ਮੈਂ, ਤੂੰ, ਇੱਕ ਆਹ, ਇੱਕ
ਹਾਂ, ਤੇ ਤੁਹਾਡੇ ਤੋਂ ਪਹਿਲੇ ਸੈੱਟ ਚ ਇਹ ਆ।
ਭਾਈ, ਉਹਨਾਂ ਨੂੰ ਪੁੱਛੋ ਆ ਸਾਡੇ ਨਾਲ।
ਹਾਂ, ਪਹਿਲੇ ਸੈੱਟ।
ਇਹ ਨਹੀਂ ਗਾ।
ਇਹ ਹੈਗਾ ਹੀ।
ਓ ਭਰਾਵਾ, ਇਹ ਸਾਡੇ ਨਾਲ ਇੱਕ ਸੈੱਟ ਚ ਵੀ ਨਹੀਂ ਆਇਆ।
ਓ ਭਰਾਵਾ, ਤੇਰੇ ਅੱਗੇ ਸੀਗਾ।
ਉਹ ਲਾਲਾ ਝੁਕਦਾ ਕੋਚ ਸਾਹਿਬ ਨੂੰ।
ਇਹਦਾ ਚੁੱਕਣ ਦਾ ਕੰਮ।
ਤਿੰਨ ਲੱਗੇ ਆ ਨਾ। ਆ ਲੈ।
ਚੱਲ ਹੋ ਫਿਰ ਮੂਹਰੇ, ਹੋ।
ਚੱਲ, ਚੱਲ ਤੂੰ ਕੇ ਚੱਲ।
ਓਏ, ਕੀ ਖਾਧਾ ਵਾ ਅੱਜ?
ਇਹ ਟਰਬੋ ਨਵੀਂ ਪਾਈ ਆ।
ਨਵੀਂ ਪਵਾਈ ਆ ਟਰਬੋ, ਤਾਂਹੀਓਂ ਇੰਜਣ ਬੁੱਕਦਾ ਅੱਜ।
ਆ ਗਿਆ ਉਸਤਾਦ।
ਲਾਲੇ ਓਏ, ਟਰਬੋ ਨਵੀਂ ਪਵਾਈ ਆ ਕਹਿੰਦਾ ਅੱਜ। ਉਹ ਭਾਜੀ ਕਹਿੰਦਾ ਵੇਖੀਂ ਪਾੜਦਾ ਟਰਬੋ ਮੈਂ ਨਵੀਂ ਤੇਰੀ। ਕਿੰਨੇ ਦੀ? ਕਿੰਨੇ ਦੀ ਆ ਟਰਬੋ? 3 ਲੱਖ ਵਾਲੀ ਪਵਾਈ ਕਹਿੰਦਾ ਨਵੀਂ। ਲਾਲਾ, ਲਾਲਾ, ਸ਼ਾਬਾਸ਼ ਲਾਲਾ, ਬੁੱਕਦਾ ਪੂਰਾ ਅੱਜ। ਮੈਂ ਬੋਰੀ ਸਟਾਈ ਹੋਈ ਆ। Very good, very good. ਲਾਲਾ ਤਾਂ ਅੱਜ ਬਦਾਮਾਂ ਵਾਲੀਆਂ ਹੀ ਪਾਈ ਤੁਰਿਆ ਆਉਂਦਾ ਵਾ।
ਲਾਲਾ ਕਹਿੰਦਾ ਮੈਨੂੰ ਥੋੜੇ ਰੁਝੇਵੇਂ ਮਾਰ ਜਾਂਦੇ ਆ, ਇਸ ਕਰਕੇ ਮੈਂ ਆ ਨਹੀਂ ਪਾਉਂਦਾ। ਸਹਿਜ ਟਰਬੋ ਨਵੀਂ ਪਵਾ ਕੇ ਆਇਆ ਅੱਜ ਤੇ ਸਹਿਜ ਫੁੱਲ ਮਿਹਨਤਾਂ ਲਾ ਰਿਹਾ ਅੱਜ।
ਟਰਬੋ ਗਈ ਕਿ ਬਸ ਹੋਰ ਝਟਕ ਤੱਕ ਦੇ ਇਹ ਟਰਬੋ ਖਿਲਾਰ ਦੇਣੀ ਆਪਾਂ ਅੱਜ, ਹੈ ਨਾ ਸਹਿਜ? ਚੱਲ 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 ਚੱਲ, ਤੇਰੀ ਟਰਬੋ।
ਜਦੋਂ ਮੈਂ ਉਹ ਸ਼ੀਰੇ ਕੇ ਖੂਹ ਤੇ ਸੀ ਉਹ ਸੜਕ ਤੇ।
ਮੈਨੂੰ ਕਹਿੰਦਾ ਮੈਨੂੰ ਕਹਿੰਦਾ TVS ਦਾ ਤਾਂ ਬਹਾਨਾ ਹੀ ਆ ਇੱਥੇ, ਕਹਿੰਦਾ ਮੈਂ ਸਕੂਟਰੀਆਂ ਵੇਚਣੀਆਂ ਕੁੜੀਆਂ, ਨਾਲੇ ਕਹਿੰਦਾ ਅੱਖ ਮਟੱਕਾ ਕਰਾਂਗੇ।
ਹੋਰ ਇਹ ਕੀ ਭਾਜੀ, ਇੱਥੋਂ ਮਿਹਨਤ ਲਾ ਕੇ ਸਪੈਸ਼ਲ ਕੁੜੀਆਂ ਪਿੱਛੇ ਗੇੜੀ ਲਾਉਣ ਗਿਆ ਮੋਟਰਸਾਈਕਲ ਤੇ।
ਨਾਲੇ ਉਸੇ ਆਈਸਕ੍ਰੀਮ ਖਾਣ ਦੇ ਮੰਮੀ ਵਾਲੀ ਨਾਲ।
ਓਹ ਵੇ।
ਚੱਲ ਤੂੰ ਕਿ ਘਰਦਿਆਂ ਨਾਲ ਖਾਂਦੇ ਬਾਅਦ 'ਚ, ਜਿਹੜੀ ਸ਼ਾਮੀ ਜਦੋਂ ਮੈਂ ਲੰਘਿਆ ਸਹੇਲੀ ਨਾਲ ਖਾਣ ਡਿਆ ਸੀ।
ਜੀਰੇ ਵਾਲੀ ਸੱਦੀ ਇਹਨੇ।
ਜੀਰੇ ਵਾਲੀ ਸੱਦੀ, ਕਹਿੰਦੀ ਮੇਲਾ ਸਾਡੇ ਪਿੰਡ।
ਝੂਠ ਕੰਨੇ ਓਏ।
ਝੂਠ ਕਾਹਦੇ ਭਾਜੀ, ਇੱਕ ਇੱਕ ਚਮਚਾ ਆਪ ਖਾਵੇ ਤੇ ਇੱਕ ਉਹਨੂੰ ਖਵਾਵੇ।
ਨਾਲੇ ਪੰਘੂੜੇ 'ਚ ਬੈਠੇ।
ਨਾਲੇ ਉਹ ਕਹਿੰਦਾ ਤੈਨੂੰ ਆ ਜਾ, ਤੈਨੂੰ ਪੰਘੂੜੇ ਦੇ ਵੀ ਝੂਟਾ ਦਵਾਉਣਾ ਸੋਹਣਿਓ।
ਚੱਲ ਗਾ।
ਕਿਹਾ ਨਹੀਂ ਏਦਾਂ ਤੂੰ? ਕਹਿੰਦਾ ਗੱਲ ਕਿਹੜੀ ਏਜੰਸੀ ਆਪਣੀ ਸਕੂਟਰੀ ਨਵੀਂ ਲੈ ਦਈਏ ਸੋਹਣਿਓ।
ਕੰਨੇ ਝੂਠ ਭਾਜੀ।
ਆਹ ਵੇਖ ਲੋ, ਆਹ ਕਹਿੰਦਾ ਬੁਗਲਾ, ਕਹਿੰਦਾ ਕੁੜੀ ਨਾਲ ਚੰਡੂਲ ਤੇ ਬੈਠਾ।
ਹਾਏ।
ਇਹ ਭਾਜੀ ਦੋ ਲੈ ਕੇ
ਜੱਫੀਆਂ ਪਾ ਕੇ ਬੈਠੇ।
ਪਰ ਤੂੰ ਜਿਹੜੀ ਦੋਵਾਂ ਵਾਲੀ ਬਰਾਬਰ ਇੱਕ ਹੀ ਬਾਹਲੀ ਸੋਹਣੀ ਸੀ ਯਾਰ, ਤੇਰੇ ਵਰਗੀ ਸੀ ਹਨਾ।
ਚੱਲ ਗਾ।
ਚੱਲ ਗਾਂ ਕੀ।
ਮੇਰੀ ਹੈ ਹੀ ਨਹੀਂ।
ਤਾਂ ਭਾਜੀ ਦੀਆਂ 10 ਲਾਓ ਐਬਸੈਂਟਾਂ ਫੜੋ ਮੜੀ।
ਉਹ ਲੈ ਭਾਈ, ਮੈਂ ਕੀ ਕੀਤਾ?
ਤੂੰ ਕੀਤਾ ਪੰਘੂੜੇ ਤੇ ਹੂਟੇ ਲੈ ਜਾ।
ਗੋਲ ਵਾਲੇ ਪੰਘੂੜੇ ਨਾਲ ਸਹੇਲੀ
ਉਹ ਵੀ ਨਾਲ ਹੀ ਬੰਦ।
ਤੂੰ ਵੀ ਨਾਲ ਹੀ ਸੀਗਾ।
ਮੈਂ ਨਹੀਂ।
ਤੂੰ ਭਾਬੀ ਭਾਬੀ ਕਰਦਾ ਸੀ।
ਆ ਚੱਲ ਗਾ।
ਆਹ ਲੱਗੀਆਂ 10 ਐਬਸੈਂਟ ਲੱਗਣ ਤੇਰੀਆਂ।
ਚਲੋ ਲਾਓ ਨਿਸੇ ਸੈੱਟ ਤੇ।
ਹਾਂ, ਲੱਗ ਗਈਆਂ 10।
ਤੇਰੀਆਂ ਲੱਗਣੀਆਂ 10।
ਭਾਈ, ਮੈਂ ਕੀ ਕੀਤਾ ਵਾ?
ਜਿਹੜੇ ਤੇਰੇ ਬਦਾਮ ਇਹਨੂੰ ਦੇ ਦੇਣੇ। ਦੇਦਾ ਕੀ ਆ?
ਜਿਹੜੀ ਤੂੰ ਬਦਾਮਾਂ ਵਾਲੀ ਆਈਸਕ੍ਰੀਮ ਖਾਣਾ ਸੀ ਸਹੇਲੀ ਨਾ।
ਚੱਲ ਗਾ।
ਖਾਧੀ ਆ ਤੂੰ ਕਿ ਹੈਗੀ ਆ ਤੁਹਾਡੀ, ਤੁਹਾਡੀ ਕਿਹੜਾ ਹੈਗੀ ਆ?
ਤੇਰੇ ਐਬਸੈਂਟ ਨਹੀਂ ਲਾਉਂਦਾ, ਕਹਦੇ ਖਾਧੀ।
ਭਾਈ ਮੈਂ ਮੰਮੀ।
ਉਹ ਮੰਮੀ ਦਾ ਨਹੀਂ ਮੈਂ ਕਹਿੰਦਾ, ਸਹੇਲੀ ਦਾ ਕਹਿੰਦਾ ਆ।
ਨਹੀਂ ਭਾਈ, ਹੈ ਨਹੀਂ।
ਹੈ ਨੀ?
ਹੈ ਨੀ ਗੀ ਪੱਕਾ? ਸਹੁੰ ਖਾ ਕੇ ਗਏ।
ਸਹੁੰ ਖਾਧੀ।
ਚੱਲ।
500।
500।
ਕਿਹੜਾ ਦਿੱਤਾ ਭਾਈ? ਕੋਈ ਵੀ ਨਹੀਂ ਦਿੱਤਾ।
ਹੁਣ ਦੱਸ ਤੂੰ ਸਹੁੰ ਖਾ ਕੇ ਦਿੱਤਾ ਕਿ ਨਹੀਂ?
ਸਹੀ ਗੱਲ ਆ ਭਾਈ।
ਦਿੱਤਾ ਕਹਿੰਦਾ, ਸਹੀ ਗੱਲ 500।
ਦਿੱਤਾ ਭਾਈ।
ਦਿੱਤਾ, ਸੱਚ ਦੱਸ ਦੇ ਚੱਲ।
ਭਾਈ ਸੱਚੀ ਕਹਿਣਾ।
ਇਹਨੇ ਕਿਹਾ ਸਹੀ ਗੱਲ।
ਉਹ ਲਾਲਾ ਵੀ ਗਵਾਹ ਵਾ, ਲਾਲੇ ਦਿੱਤਾ ਕਿ ਨਹੀਂ?
ਇਹਨੇ ਤਾਂ
ਦਿੱਤਾ ਨਾ?
ਹਾਂਜੀ ਭਾਈ।
ਆ ਲੈ ਦੋ।
ਇਹ ਕਿਹੜਾ ਮੇਰੇ ਨਾਲ ਆ?
ਤੂੰ ਦੱਸ।
ਤੁਹਾਡੀ ਬਾਤ ਦਿੱਤਾ, ਆਪਾਂ ਆਪਦੇ ਅੱਡ ਖਾਧੇ ਹਨਾ ਕਿ ਪੈਸੇ?
500 ਰੁਪਏ ਦਿੱਤਾ ਨਾ ਇਹਨੇ?
500 ਰੁਪਏ ਦਿੱਤੇ ਨਾ।
ਹਾਂ ਲੈ ਕਹਿੰਦਾ।
ਮੇਲੇ ਤੇ ਨਹੀਂ, ਮੇਲੇ ਤੇ ਨਹੀਂ ਗੁੱਡੀ, ਮੇਲੇ ਤੇ।
ਕਿਹਨੂੰ ਦਿੱਤਾ ਇਹਨੇ 500? 5 ਕੋਟੀ ਕਿਹਨੂੰ ਦਿੱਤਾ 500?
ਹੈ ਨਾ ਜੀਰੇ ਵਾਲੀ ਨੇ।
ਹਾਏ ਹਾਏ ਹਾਏ, ਲਾਲ ਹੋ ਗਈਆਂ ਅੱਖਾਂ ਓਏ ਭਾਜੀ, ਲਾਲ ਹੋ ਗਈਆਂ। ਹਾਏ ਹਾਏ।
ਭਾਈ ਝੂਠ
ਬਸ ਕਰ।
ਅਗਲਾ ਸ਼ੁਰੂ।
ਆਓ, ਆਪਾਂ ਵੀ ਆਇਆ ਤੀਜਾ ਲਾਈਏ।
ਲਾ ਲਾ, ਲਾ ਲੈ, ਲਾ ਲੈ ਭਾਜੀ।
ਮੈਂ ਚੱਲਿਆ ਵੇ।
ਲੈ।
ਆਇਆ ਆਪਾਂ ਤੀਜਾ ਲਾਈਏ।
ਲਾਲਾ ਆਤੀ ਆ।
ਉਹ ਭਾਜੀ ਮੈਂ ਤੇ ਲਾ ਭੱਜ ਗਿਆ, ਫਿਰ ਮੈਂ ਰੋਕ ਲਿਆ, ਮੈਂ ਕਿਹਾ ਚੱਲ ਲਾ ਲੈ।
ਬਾਬਾ ਜੀ, ਲਾਉਣਾ ਸੈੱਟ ਤੁਸੀਂ? ਕਿ ਸਾਡੀ ਵੀਡੀਓ ਬਣਾ ਦੋਗੇ ਤੁਸੀਂ? ਭਾਈ ਜ਼ੂਮ ਕਰਦੇ, ਮੈਂ ਸਹਿਜ ਨਾਲ ਮਿਹਨਤ ਲਾਉਣੀ ਆ। ਚੱਲ ਪਾ ਦੇ ਗੇੜਾ ਜ਼ੋਰ ਨਾਲ। ਮੈਂ ਛੱਡਣੀ ਆ ਹੁਣ ਮਗਰੋਂ ਭਾਈ ਇਹਦੇ। ਭੱਜ।
ਓਏ ਆ ਚੱਲ, ਦੱਸੋ ਮੈਂ ਕੀ। ਆਈ।
ਕਰੀਏ ਫਿਰ।
ਚਲੋ ਚਲੋ, ਸੈੱਟ ਅਗਲਾ, ਸ਼ਾਬਾਸ਼ ਸ਼ਾਬਾਸ਼। ਖਿੱਚੋ ਖਿੱਚੋ। ਬੰਦੇ ਸਾਡੇ ਜਿੱਦਣ ਫੁੱਲ ਗਰਮੀ ਹੁੰਦੀ, ਉਦਣ ਆਉਂਦੇ ਮਿਹਨਤ ਲਾਉਣ। ਪਿੰਡੇ ਚੋਂ ਕੱਢਦੇ ਮੁੜਕਾ ਫੁੱਲ। ਸ਼ਾਬਾਸ਼ ਦੋਸਤੋ, ਮੈਂ ਵੀ ਆ ਗਿਆ ਮਗਰ। ਸਹਿਜ ਦੋਸਤ ਕਿੱਥੇ ਮੇਰਾ?
ਆਇਆ ਆਇਆ।
ਚਲੋ ਬਣਾ ਇਹ ਵੀਡੀਓ, ਸਹੀ ਬਣਾਉਣੀ ਆ। ਜਿੱਦਾਂ ਜਿੱਦਾਂ ਅਸੀਂ ਭੱਜੀਆਂ ਨੇ, ਮੈਂ ਸਹਿਜ ਦੇ ਮਗਰ ਭੱਜਣਾ ਹੁਣ। ਮੈਂ ਲੱਫੜ ਮਾਰਨਾ, ਕੋਟੀ ਅੱਗੇ ਆ ਜਾ, ਸਾਡੇ ਨਾਲ ਬਰਾਬਰ ਆ। ਮੈਂ ਸਹਿਜ ਦੇ ਲੱਫੜ ਮਾਰਨਾ।
ਠੀਕ ਆ।
ਚੱਲ।
ਸਹਿਜ ਪਿੱਛੇ ਰਹਿ ਗਿਆ।
ਲੱਤ ਪਿੱਛੇ ਰਹਿ ਗਈ, ਲੱਤ।
Hello hello.
ਮਾਰਤਾ ਈ ਓਏ। ਹਾਏ ਓਏ, ਸਾਹ ਚੜ੍ਹ ਗਿਆ। ਓ ਕੋਟੀ ਕਿੱਦਾਂ ਹੱਥ 'ਚ ਹੱਥ ਪਾਇਆ ਸੀ? ਦੱਸ ਕਿੱਦਾਂ ਇਹਨੇ ਹੱਥ 'ਚ ਹੱਥ ਪਾਇਆ ਸੀ ਉਹਦੇ ਨਾਲ? ਹਾਏ ਹਾਏ ਹਾਏ। ਪੱਪੀ
ਪੀਂਦੇ ਸੀ।
ਕੱਪ ਤੂੰ ਪੈਸੇ ਦੇ ਗਿਆ।
ਹਾਏ, ਪੱਪੀ ਵੀ ਲਈ ਸੀ।
ਐਵੇਂ।
ਓ ਵੇ ਪੱਪੀਆਂ ਵੀ, ਹਾਏ ਸੰਗੀ ਜਾਂਦਾ ਓਏ, ਹਾਏ।
ਸੱਚ ਦੱਸਦਾ।
ਜਾਂ ਤਾਂ ਤੂੰ ਉਹਦੇ ਨਾਲ ਵੀ ਕਰਾ ਦਿੰਦਾ ਆਪ, ਹੁਣ ਅਗਲੇ ਨੇ ਲੂਤੀ ਤੇ ਲਾਉਣੀ ਆ।
ਨਹੀਂ, ਇਹ ਵਿਚਾਰਾ ਪਿੱਛੇ ਪਿੱਛੇ ਕਰਦਾ ਫਿਰ, ਸਹਿਜ ਵੀਰੇ, ਸਹਿਜ ਵੀਰੇ, ਰੁਕ ਜਾ।
ਹਾਏ।
ਏਦਾਂ ਹੀ ਕਹਿੰਦਾ ਸੀ।
ਇਹ ਰੁਕੇ ਹੀ ਨਾ ਬਾਂਦਰ ਜਿਹਾ।
ਇਹ ਕਹਿੰਦਾ ਬੰਗਾਂ ਵੀ ਲੈ ਕੇ ਦਿੱਤੀਆਂ ਨੂੰ। ਹਾਏ ਹਾਏ, ਕਿਹੜੇ ਰੰਗ ਦੀਆਂ?
ਚਿੱਟੇ, ਲਾਲ, ਸੱਚ ਲਾਲ।
ਓਵੇ।
ਭਾਜੀ, ਭਾਜੀ, ਇਹਦੀ ਵੀ ਆ, ਇਹਦੀ ਵੀ ਆ, ਇਹਦੀ ਵੀ ਆ।
ਮੇਰੀ ਤੇ ਘਰ ਵਾਲੀ ਆ, ਤੂੰ ਤੇ ਸੁਣਾ ਮਾਨਕ ਵਾਲਾ।
ਮੈਂ ਕਹਿੰਦਾ ਆਪਾਂ ਵੀ ਕਰਾਈਏ ਛੋਟੇ ਬੱਚਿਆਂ ਦਾ, ਹਨਾ?
ਇਹਨਾਂ ਦਾ ਕਰਾਈਏ ਨਾ।
ਭਾਜੀ, ਆਪਾਂ ਜਦੋਂ ਹਨਾ ਸਾਰੀ ਮਿਹਨਤ ਲੱਗ ਗਈ ਇਹਨਾਂ ਦਾ ਆਪਾਂ।
ਅਗਲੇ ਮਹੀਨੇ 1 ਤਰੀਕ ਦਾ ਰੱਖ ਲਓ, ਮੈਂ ਕਹਿੰਦਾ। ਨਾਲੇ ਕਿੱਟਾਂ ਆ ਜਾਣੀਆਂ ਭਾਜੀ, ਉਹ ਦੇ ਦਿਓ, ਨਾਲ ਮੈਡਲ ਮੂਡਲ ਦੇ ਦਿਓ।
ਲਾਵਾਂਗੇ, ਜਿਹੜਾ ਫਸਟ ਸੈਕਿੰਡ ਆਪਾਂ ਰੱਖਣੀ ਆ, ਰਨਿੰਗ ਰੱਖ ਲੈਂਦੇ ਇਦਾਂ ਦੀਆਂ ਹਲਕੀਆਂ ਹਲਕੀਆਂ।
ਆ ਕੁੱਪੇ ਕਾਪੇ ਜੇ ਬੋਰੀ ਦੇ ਵਿੱਚ ਪਾ ਕੇ ਜੰਪ ਲਵਾਏ ਇਹਨਾਂ ਨੇ ਭਾਈ, ਬੋਰੀ ਨਹੀਂ
ਇਹ ਭਾਈ, ਇਹਦੇ ਨਾਲ ਨਾ ਨਿਆਣੇ ਹੋਰ ਆਉਣਗੇ।
ਹਾਂ।
ਥੋੜਾ ਨਾ ਉਤਸ਼ਾਹਤ ਜਿਹੇ ਹੁੰਦੇ ਨਿਆਣੇ ਤਾਂ ਫਿਰ।
ਇਹਨਾਂ ਦਾ ਰੱਖਣਾ ਨਿੱਕੇ ਨਿੱਕਿਆਂ ਦਾ।
ਚਾਹੀਦਾ ਭਾਈ।
ਸਹਿਜ ਜਿੱਤਣਾ ਕੰਪੀਟੀਸ਼ਨ ਕਿ ਨਹੀਂ? ਮਾਨਕੋ ਕਿੱਦਾਂ ਜਿੱਤਿਆ ਸੀ ਫੇ?
ਜਿੱਤਿਆ, ਜਿੱਤਿਆ ਮਾਨਕੋਂ।
ਥਾਪੀ ਹੋ ਜਾਵੇ ਫੇ ਮਾਨਕ ਵਾਲੀ ਇੱਕ।
ਪਈ ਹੋਣੀ ਛੀਲ।
ਓਵੇ।
ਆਪਾਂ ਨਾ ਇਹ ਜਿਹੜਾ ਰਨਿੰਗ ਕਰ ਦੇਣੀ ਆ, ਥੋੜੀ ਜਿਹੀ ਇੱਥੋਂ ਕੁ ਤੱਕ ਕਰ ਦਿੰਦੇ ਆ।
ਮੋੜ ਕੁ ਤਾਈਂ।
ਛੱਪੜ ਤੱਕ। ਬਸ ਇੱਥੋਂ ਜਿਹੜਾ ਪਹਿਲਾਂ ਟਾਈਮ ਲਾ ਲਾਂਗੇ ਤੇ ਇੱਥੇ ਆਣ ਕੇ ਫਿਰ ਲਾ ਲੂਗਾ, ਬੈਠਕਾਂ ਲਾ ਲਾਂਗੇ ਹਲਕੀਆਂ ਹਲਕੀਆਂ, ਹਨਾ? ਇਹੋ ਜਿਹੀਆਂ ਚੀਜ਼ਾਂ ਪੰਜ ਛੇ ਕਰ ਦਾਂਗੇ ਵਿੱਚ ਵਿੱਚ।
ਅਸੀਂ ਨਾ ਇੱਥੇ ਕੀ ਕੀਤਾ ਸੀ ਭਾਜੀ, ਜਿੱਦਾਂ ਛੋਟੇ ਛੋਟਾ ਗੱਤਾ ਲੈ ਕੇ ਕਿ ਨਹੀਂ, ਗੱਤੇ ਦੇ ਉੱਤੇ ਲਿਖ ਕੇ ਕਿ ਨਹੀਂ, ਏਦਾਂ ਲਾ ਤੇ ਲੈਣ ਫਿਰ ਵੀ ਆਹ ਡੱਡੂ ਛਪਾਟੇ ਹੋ ਗਏ, ਆਹ ਕੁੱਪੇ ਹੋ ਗਏ। ਉਹ ਜਿੱਦਾਂ ਜਿੱਦਾਂ ਮਤਲਬ ਕਿ ਜਿਹੜਾ ਕ੍ਰਾਸ ਕੰਟਰੀ ਪਹਿਲਾਂ ਆਣ ਕੇ ਲਾਈ ਜਾਂਦਾ ਸੀ, ਉਹ ਏਦਾਂ ਵਾਰੀ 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 ਸਾਰੇ ਲਾਈ ਜਾਂਦੇ ਸੀ। ਉਹ ਬਾਹਲਾ ਵਧੀਆ ਭਾਜੀ ਉਦੋਂ।
ਕੋਈ ਨਾ, ਆਪਾਂ ਕਰਾਉਣੇ ਇਹਨਾਂ ਦਾ।
ਆਪਣੇ ਸ਼ਾਹਕੋਟ ਮਲਸੀਆਂ ਉਦਾਂ ਹੀ ਚੱਲਦਾ ਵਾ, ਬੋਰੀ ਤੇ ਨਹੀਂ ਆਪਣੇ ਉਹ ਸਾਰਾ।
ਅਸੀਂ ਬੋਰੀ ਵਾਲਾ ਵੀ ਰੱਖਿਆ, ਉਹ ਹਾਸਾ ਹੀ ਬੜਾ ਪਿਆ ਭਾਜੀ, ਪਿੰਡ ਸਾਰਾ ਇਕੱਠਾ ਹੋ ਗਿਆ ਗਰਾਊਂਡ 'ਚ।
ਚਲੋ ਤੁਸੀਂ ਬਣਾਓ।
ਬੜਾ ਵਧੀਆ ਲੱਗਾ ਭਾਜੀ ਮਾਹੌਲ ਉਦਣ, ਸਾਰੇ ਹੀ ਮਾਨਕੀ ਇਕੱਠੇ ਹੋ ਗਏ, ਹੱਸੀ ਜਾਣ ਸਾਰੇ। ਫੇਰ ਪੈਸੇ ਵੀ ਦਿੱਤੇ ਉਹਨਾਂ ਨੇ ਭਾਜੀ।
ਪੈਸੇ ਦਿੱਤੇ ਸੀ ਸਹਿਜ ਤੈਨੂੰ?
ਪੈਸੇ ਵੀ ਕਿੰਨੇ ਹੀ ਹੋ ਗਏ ਉਦਣ, ਇਕੱਠੇ ਹੋ ਗਏ ਵੀ ਨਿਆਣਿਆਂ ਨੂੰ ਖੁਰਾਕ ਲੈ ਕੇ ਦਿਓ।
ਚੱਲ ਕੋਈ ਨਾ, ਆਪਾਂ ਪੈਸੇ ਵੀ ਰੱਖ ਦੇਣੇ, ਤੇਲ 'ਚ ਮੋਟਰਸਾਈਕਲ ਪਵਾ ਲਈਂ। ਤੇਲ 'ਚ ਮੋਟਰਸਾਈਕਲ ਪਵਾ ਲਈਂ ਕਿ ਮੋਟਰਸਾਈਕਲ 'ਚ ਤੇਲ ਪਵਾਉਣਾ?
ਆਪਦੇ ਚ ਤੇਲ ਪਵਾਈ।
ਭਾਜੀ, ਟਰਬੋ ਨਵੀਂ ਪਵਾਈ ਅੱਜ।
ਉਹ ਫੇਲ ਹੋ ਗਈ, ਬਿਠਾਤਾ ਕਿ ਨਹੀਂ?
ਨਹੀਂ।
ਬੈਠਾ ਨਹੀਂ, ਚੱਲ ਆਇਆ।
ਥੋੜਾ ਬੈਠਾ।
ਹੈਂ?
ਥੋੜਾ ਬੈਠਾ।
ਬੈਠਾ, ਟਰਬੋ ਫੇਲ।
ਅੱਜ ਨਵੀਂ ਨਵੀਂ, ਫੇਰ ਕੱਲ ਹੋਣੀ।
ਖੁੱਲੂਗੀ ਹੈ ਨਾ ਹਜੇ।
ਕਿੰਨੇ ਦੀ ਪਈ ਟਰਬੋ?
5 ਲੱਖ।
3 ਲੱਖ ਦੀ?
ਸਹੀ ਰੇਟ ਦੱਸ ਕਿੰਨਾ?
ਬਿਠਾਵਾਂ ਮੈਂ ਫਿਰ ਅੱਜ ਟਰਬੋ ਬਿਠਾ ਦਈਏ?
ਉਹ ਰਹਿਣ ਦੋ ਭਰਾਵਾ, ਇਹ ਪੈਸੇ
ਕਿੰਨੀ ਕਿੰਨੀ ਟਰਬੋ ਕਿੰਨੇ 'ਚ ਪਈ ਦੱਸ ਵੇ।
ਲੱਖ ਦੀ ਪਈ।
ਲੱਖ ਦੀ? ਚੱਲ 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 ਚੱਲ।
ਪਤਾ ਨਹੀਂ ਭਾਈ, ਇਹ ਨਾੜਾਂ ਨੂੜਾਂ ਇਕੱਠੀਆਂ ਹੋ ਗਈਆਂ ਕਿ ਨਹੀਂ, ਪਤਾ ਨਹੀਂ।
ਦੁੱਧ ਠੰਡਾ ਹੀ ਲੱਗਦਾ ਮੈਨੂੰ, ਹਨਾ?
ਉਹ ਬਹਿ ਜਾ ਸਹਿਜ, ਬਹਿ ਜਾ ਪਾ।
ਸਹਿਜ ਵੀ ਸੇਵਾ ਕਰੂਗਾ ਅੱਜ ਬ੍ਰਹਮੀ ਦੀ।
ਆ ਚੱਲੂ।
ਹਾਂ ਹਾਂ, ਚੱਲੂ, ਕੋਈ ਨਾ, ਸ਼ਰਬਤ ਹੀ ਪਿਆ ਦੇ, ਕੋਈ ਨਾ। ਪਾ ਦੇ ਵਿੱਚ ਪਾਣੀ।
ਉਹ ਥੱਲੇ ਬਹਿ ਜਾ ਓਏ, ਜੇ ਕਰਨੀ ਆ।
ਪੀਣੀ ਕਾਹਦੇ ਨਾਲ ਹੁਣ?
ਗਲਾਸ ਲੈ ਕੇ ਆਓ।
ਪਾ ਹੋਰ ਪਾਣੀ। ਹੌਲੀ ਮਰ ਲਾ, ਪਿਚਕਾਰੀ ਜਿਹੀ ਘਟਾਈ ਜਾਂਦਾ ਬੋਤਲ ਦੀ।
ਸਵਾਦ ਲੈਂਦਾ ਬੋਤਲ ਦਾ।
ਇੱਥੇ ਵੀ ਪਾ ਜਾ ਕੇ। ਹੁਣ ਗਲਾਸੀਆਂ ਕੌਣ ਲਿਆਊਗਾ?
ਗਲਾਸੀਆਂ ਮੈਂ ਲਿਆਉਂਗਾ।
ਕਿੱਥੋਂ?
ਸ਼ੋਕੇ ਦੀ ਦੁਕਾਨ।
ਸ਼ੋਕਾ ਕੌਣ?
ਆ ਫੜੀ ਯਾਰ।
ਆ ਸਮਰ ਵਾਲਾ ਲੈ ਜਾ ਮੋਟਰਸਾਈਕਲ।
ਥੋੜਾ ਪਾਈ ਪੁੱਤ ਪਾਣੀ, ਬਾਅਦ ਚ ਪੀਣੀ ਨਹੀਂ ਤੁਸੀਂ ਮੈਨੂੰ। ਬਸ।
ਉਹ ਹਿਸਾਬ ਦਾ ਹੀ ਰੱਖੀ ਅਮਨ।
ਬਸ।
ਲੋੜ ਪਈ ਤੇ ਬਾਅਦ ਚ ਪਾ ਲਾਂਗੇ।
ਨਹੀਂ, ਮੇਰੀ ਸਕੂਟਰੀ ਕਿਤੇ ਹਾਯਾਬੂਸਾ ਵਾ, ਉਹਨੂੰ ਭਜਾਈ ਫਿਰਦੇ ਚਾਰੇ ਪਾਸੇ, ਹੈਂ?
ਹਾਯਾਬੂਸਾ।
ਅਮਨ ਬਾਈ, ਫੋਨ ਆਉਂਦਾ।
ਹਾਯਾਬੂਸਾ ਹੀ ਹੋਊ।
ਜਾ ਲੈ ਜਾ।
ਲੈ ਜਾ ਯਾਰ।
ਅਮਨ ਬਾਈ, ਫੋਨ ਆਇਆ ਵਿੱਚ।
ਕੋਈ ਨਾ, ਵੱਜੀ ਜਾਂਦੇ।
ਓਏ ਲੈ ਜਾ ਤੂੰ ਵੀ, ਅਮਨ ਨੇ ਭੇਜਿਆ, ਗਲਾਸੀਆਂ ਦੇ ਦੋ।
ਸਕੂਟਰੀ ਤੇ ਨਹੀਂ ਜਾਣੀ, ਆਪਦੇ ਮੋਟਰਸਾਈਕਲ ਲੈ ਕੇ ਜਾ।
ਉਹ ਚ ਹੈ ਨਹੀਂ ਤੇਲ।
ਕੀ ਗੱਲ ਆ, ਹੁਣੇ ਤਾਂ ਤੁਹਾਡਾ ਪੰਪ ਵਾਲਿਆਂ ਨਾਲ ਹਿੱਸਾ ਸੀ।
ਪੰਪ ਵਾਲੇ ਨਾਲ ਕਿੱਥੇ?
ਨਿਕਲ ਗਿਆ।
ਆਇਆ ਯਾਰ ਮੁੰਡਾ ਯਾਰ।
ਅਮਨ ਓਏ, ਉਹ ਵਿੱਚੇ ਬਿੱਲ ਨਾ ਵੀ ਤੋੜਤੀ।
ਬਿੱਲ ਰਹਿਣ ਦੇ ਹੁਣ, ਬਿੱਲ ਕੱਲ੍ਹ ਨੂੰ ਬਣਾ ਲਾਂਗੇ, ਪਰਸੋਂ ਨੂੰ।
ਨਹੀਂ ਯਾਰ।
ਚਲੋ ਜਾ ਲੈ ਆ ਗਲਾਸ।
ਸੁਖਰਾਜ ਆਇਆ।
ਆ ਬਣ ਗਿਆ ਵਾ, ਗਾੜ੍ਹਾ ਹੋ ਗਿਆ ਵਾ ਕੰਮ ਅੱਜ। ਅੱਜ ਰੂਹ ਅਫਜ਼ਾ ਚੱਲਣ ਡਿਆ, ਰੂਹ ਅਫਜ਼ਾ। ਤੂੰ ਮੋਟਿਆ 10 ਗਲਾਸ ਪੀ ਗਿਆ ਵਾ। ਪਿੱਛੇ ਰੱਖੋ ਗਲਾਸ ਪਿੱਛੇ। ਝੂਠੇ ਪਾਈ ਜਾਂਦੇ। ਮਿਹਨਤ ਲਾਉਣ ਲੱਗੇ ਤੇ ਭੱਜਦਾ ਵਾ। ਆ ਸਹਿਜ ਜਿਹਾ 25 ਗਲਾਸ ਪੀ ਗਿਆ ਮੋਟਾ। ਕਿੰਨੇ ਗਲਾਸ ਪੀਤੇ ਸਹਿਜ? ਪਾਈ ਜਾਂਦਾ ਵਾ। ਸਾਲਿਓ ਆਫਰ ਨਾ ਜਾਇਓ। ਜਿਹਨੂੰ ਮਿਲਿਆ ਕਿਹਨੂੰ ਨਿਗਾ?
ਮੈਨੂੰ ਭਾਜੀ।
ਇਹਨੂੰ ਤਾਂ
ਅੱਜ ਤਾਂ ਮੇਰਾ ਗੁਲਾਬੀ ਗੁਲਾਬੀ ਖੂਨ ਹੋਇਆ ਵਾ।
ਜਿਹਨੂੰ ਨਹੀਂ ਮਿਲਿਆ ਉਹ ਆ ਜਾਓ ਇੱਥੇ। ਰੁਕ ਜਾ।
ਉਹ ਬਾਅਦ ਚ ਲੈ ਲਈਂ, ਆਇਆ ਪਹਿਲਾਂ।
ਆ ਜਾਓ, ਆ ਜਾਓ। ਮਿਲਿਆ ਕਿਹਨੂੰ ਨਿਗਾ ਉਹ ਆਵੇ ਹੁਣ। ਜਿਹਨੇ ਪੀ ਲਏ ਦੋ ਦੋ ਗਲਾਸ ਉਹ ਰੁਕ ਜਾਓ ਹਜੇ।
ਆ ਗਿਆਨੀ ਰਹਿੰਦਾ ਵਾ।
ਜਿਹਨੂੰ ਨਹੀਂ ਮਿਲਿਆ ਆ ਜਾ।
ਆਇਆ ਓਏ ਸੁਖਰਾਜ।
ਆ ਜਾ, ਤੇਰੇ ਆ ਤਿੰਨ ਚਾਰ ਗਲਾਸ ਹੁਣ, ਬਾਕੀ ਸਾਰਿਆਂ ਨੇ ਪੀ ਲਿਆ ਵਾ।
ਮੈਚ ਸਹਿਜ ਰਹਿੰਦੀ ਆ ਉਹਨੂੰ।
ਤੁਸੀਂ ਰਹਿਣ ਦਿਓ, ਤੁਸੀਂ ਮਾਰਨੇ ਬੰਦੇ। ਰੁਕ ਜਾ, ਰੁਕ ਜਾ ਹੁਣ।
ਹੁਣ ਬਾਈ, ਭਾਈ ਨੂੰ
ਭਾਈ ਨੂੰ ਪਾਈ।
ਭਾਈ ਨੂੰ ਪਾ। ਚਲੋ ਭਾਜੋ ਹੁਣ।
ਆ ਸਹਿਜ ਫੇਰ ਆ ਗਿਆ।
ਉਹ ਕਿੱਦਾਂ ਦੀ ਬਣੀ ਪਈ, ਮੈਂ ਪੀਤੀ ਨਹੀਂ।
ਨੇ ਆ ਗਿਆ 10ਵਾਂ ਗਲਾਸ ਲੈ ਕੇ।
ਚੱਲ ਭੱਜ। ਹੈ ਹੀ ਨਹੀਂਗਾ ਵਿੱਚ, ਤੈਨੂੰ ਪਾ ਕੀ ਦੇਵਾਂ ਹੁਣ? ਬੰਨੇ ਹੋ।
ਚਲੋ ਭਾਜੋ ਹੁਣ।
ਉਹ ਭਾਈ ਨੂੰ ਵੀ ਪੀ ਲੈਣ ਦੋ।
ਚਲੋ ਚੱਕਰ ਹੋ ਜਾਓ ਹੁਣ।
ਓਵੇ ਸਹਿਜ ਨੂੰ ਓਵੇ।
ਉਹ ਮਾਰੋ ਵੇਖ, ਆਹ ਹੁੰਦੀ ਡਰਿੰਕ ਅਸਲੀ ਬਰਫ ਵਾਲੀ, ਵਿਖਾ ਇਦਾਂ ਕਰਕੇ ਵੀਡੀਓ 'ਚ। ਆਹ ਹੁੰਦੀ ਆ।
ਓਵੇ ਝੋਟਾ।
ਜਾ ਮੋਟਰਸਾਈਕਲ ਲਿਆ।
ਇੱਥੇ ਥੋੜੋ ਲਾਉਣੀ ਸੀ। ਅੱਜ ਤਰੀਕ ਕਿੰਨੀ?
ਲੈ ਮੌਕਾ ਗਿਆ, ਰੱਖ ਦੇ।
ਪੀ ਲੈ ਲੈ।
ਨੱਕ ਨੂੰ ਵੀ ਬੁਲਾਉਣਾ ਮੈਂ। ਮੇਰਾ ਨੱਕ ਦਾ ਨਹੀਂ ਹੁੰਦਾ, ਸਿੱਟੀ ਜਾਂਦਾ
ਆ ਗਲਾਸ ਚੱਕੋ ਸਾਰੇ ਜਿਹਨੇ ਥੱਲੇ ਸਿੱਟੇ ਆ। ਚੱਕੋ ਚੱਕੋ ਚੱਕੋ।